ਦੇ ਖਿਲਾਫ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਲੱਖਾਂ ਮੁਲਾਜ਼ਮ ਹੜਤਾਲ ਤੇ ਗਏ ਨੇ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਜਿਹੜੇ ਰਾਜਾਂ ਦੇ ਮੁਲਾਜ਼ਮ ਨੇ, ਜਿਹੜੇ ਅੱਡ ਸਟੇਟਾਂ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਨੇ, ਵੱਡੀ ਗਿਣਤੀ ਵਿੱਚ ਉਹਨਾਂ ਦੀ ਹਮਾਇਤ ਦੇ ਵਿੱਚ ਜ਼ਿਲ੍ਹਿਆਂ ਤਹਿਸੀਲਾਂ ਤੇ ਅੱਜ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ। ਸਾਥੀਓ, ਉੱਨੀ ਸੌ ਇਕਾਨਵੇਂ ਦੇ ਜਦੋਂ ਸਮਝੌਤੇ ਹੋਏ, ਮਨਮੋਹਨ ਸਿੰਘ ਵੇਲੇ ਜਦੋਂ ਕੀਤੇ ਉਹਨੇ, ਉਸ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ, ਲਗਭਗ ਪੈਂਤੀ ਸਾਲਾਂ ਦੇ ਵਕਫੇ ਦੇ ਬਾਅਦ ਜਦੋਂ ਇਹ ਸਮਝੌਤੇ ਉਦੋਂ ਲੋਕਾਂ ਨੂੰ ਸਮਝ ਨਹੀਂ ਆਏ ਸੀ, ਬਹੁਤੇ ਲੋਕ ਜਿਹੜੇ ਜਥੇਬੰਦੀਆਂ ਦੇ ਆਗੂਆਂ ਨੇ ਸਮਝੇ ਸੀ, ਪਰ ਉਸ ਰੂਪ ਚ ਉਦੋਂ ਵਿਰੋਧ ਜਦੋਂ ਕਰਨਾ ਬਣਦਾ ਸੀ ਉਹ ਸਮਝੌਤਿਆਂ ਨੂੰ ਵਾਪਸ ਕਰਾਉਣ ਦੇ ਵਾਸਤੇ, ਉਦੋਂ ਅਸੀਂ ਕਰ ਨਾ ਸਕੇ। ਅੱਜ ਪੈਂਤੀ ਸਾਲਾਂ ਬਾਅਦ ਇਸ ਹਿੰਦੁਸਤਾਨ ਦੇ ਵਿੱਚ ਜਿਹੜੇ ਵੱਡੇ ਮਹਿਕਮੇ ਸੀ ਉਸ ਟਾਈਮ ਤੇ, ਇੱਥੋਂ ਦਾ ਬੈਂਕਿੰਗ ਸਿਸਟਮ, ਇੱਥੋਂ ਦਾ ਰੇਲਵੇ, ਇੱਥੋਂ ਦੇ ਐਲ I C ਵਰਗੇ ਅਦਾਰੇ, ਹੋਰ ਕਿੱਡੇ ਅਦਾਰੇ ਸੀ ਜਿੱਥੇ ਲੱਖਾਂ ਇੰਪਲਾਈਜ਼ ਕੰਮ ਕਰਦੇ ਸੀ, ਉਹ ਸਾਰੇ ਸਰਕਾਰੀ ਮੁਲਾਜ਼ਮ ਹੁੰਦੇ ਸੀ, ਸਰਕਾਰੀ ਮਹਿਕਮੇ ਹੁੰਦੇ ਸੀ, ਜਿਨ੍ਹਾਂ 'ਚ ਗਿਣਤੀ ਵੀ ਲੱਖਾਂ 'ਚ ਹੁੰਦੀ ਸੀ। ਅੱਜ ਰੇਲਵੇ ਵਰਗਾ ਮਹਿਕਮਾ ਜਿੱਥੇ ਕਿਤੇ ਦਸ ਲੱਖ ਮੁਲਾਜ਼ਮ ਕੰਮ ਕਰਦਾ ਸੀ, ਅੱਜ ਠੇਕੇ ਤੇ ਲੱਖ ਡੇਢ ਲੱਖ ਦੀ ਗਿਣਤੀ 'ਚ ਰਹਿ ਗਿਆ। ਤੇ ਇਸੇ ਤਰ੍ਹਾਂ ਇੱਥੋਂ ਦਾ ਬੈਂਕਿੰਗ ਸਿਸਟਮ ਪੂਰੀ ਤਰ੍ਹਾਂ ਤਬਾਹ ਹੋ ਗਿਆ, ਬਰਾਬਰ ਪ੍ਰਾਈਵੇਟ ਬੈਂਕ ਖੜੇ ਕਰਤੇ। ਅੱਜ ਸਰਕਾਰੀ ਬੈਂਕਾਂ ਤੋਂ ਵੱਧ ਲੈਣ ਦੇਣਾ ਜਿਹੜਾ ਹੋਰ ਜਿਹੜਾ ਕੰਮਕਾਰ ਆ ਪ੍ਰਾਈਵੇਟ ਬੈਂਕਾਂ ਕੋਲੇ ਚਲਿਆ ਗਿਆ। ਅੱਜ ਜਿਹੜੇ ਆਰਮੀ ਵਰਗੇ ਮਹਿਕਮੇ ਸੀ ਜਿੱਥੇ ਸਰਕਾਰੀ ਭਰਤੀਆਂ ਹੁੰਦੀਆਂ ਸੀ, ਆਰਮੀ ਵਰਗੇ ਮਹਿਕਮੇ ਖਤਮ ਕਰਤੇ, ਉੱਥੇ ਤਿੰਨ ਤਿੰਨ ਚਾਰ ਚਾਰ ਸਾਲਾਂ ਦੀ ਨੌਕਰੀ ਅੱਜ ਮੁੰਡੇ ਕਰਨ ਦੇ ਵਾਸਤੇ ਮਜਬੂਰ ਨੇ। ਕਹਿਣ ਦਾ ਭਾਵ ਪੂਰਾ ਜਿਹੜਾ ਸਿਸਟਮ ਸੀ ਇਹਨਾਂ ਨੇ ਸਾਰਾ ਚੱਕ ਕੇ ਕਾਰਪੋਰੇਟ ਘਰਾਣਿਆਂ ਨੂੰ ਹਰੇਕ ਮਹਿਕਮੇ ਦਾ ਦੇਤਾ। ਅੱਜ ਕੋਈ ਮਹਿਕਮਾ ਸਰਕਾਰੀ ਕਾਇਮ ਹੋਣ ਦੇ ਕਾਬਿਲ ਨਹੀਂ ਰਿਹਾ, ਜੇ ਕੋਈ ਹੈ ਤਾਂ ਉਹ ਆਖਰੀ ਸਾਹਾਂ ਤੇ ਆ। ਤੇ ਕੇਂਦਰ ਦੀ ਸਰਕਾਰ ਤੇ ਰਾਜਾਂ ਦੀਆਂ ਸਰਕਾਰਾਂ ਉਹਨਾਂ ਨੂੰ ਖਤਮ ਕਰਨ ਵਾਸਤੇ ਲਗਾਤਾਰ ਜਿਹੜੇ ਯਤਨ ਕਰ ਰਹੀਆਂ ਨੇ। ਇੱਥੋਂ ਅੱਜ ਸਰਕਾਰ ਤੁਹਾਨੂੰ ਲੱਗਦੀ ਉਹ ਮੋਦੀ ਦੀ ਆ, ਮਨਮੋਹਨ ਸਿੰਘ ਦੀ ਆ, ਪਰ ਨੰਗੇ ਚਿੱਟੇ ਰੂਪ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਟਰੰਪ ਧਮਕੀਆਂ ਦੇ ਕੇ ਸਮਝੌਤੇ ਕਰਨ ਲਈ ਇੱਥੋਂ ਦੀਆਂ ਸਰਕਾਰਾਂ ਨੂੰ ਮਜਬੂਰ ਕਰਦਾ। ਕਦੇ ਨੌਂ ਜੁਲਾਈ ਕਹਿੰਦਾ, ਕਦੇ ਕਹਿੰਦਾ ਵੀਹ ਦਿਨ ਤੁਹਾਨੂੰ ਹੋਰ ਦਿੰਨੇ ਆ। ਉਹਨੇ ਇੱਥੋਂ ਦੀ ਖੇਤੀ ਵਾਸਤੇ, ਇੱਥੋਂ ਦੇ ਮਜ਼ਦੂਰਾਂ ਵਾਸਤੇ, ਇੱਥੋਂ ਦੇ ਮੁਲਾਜ਼ਮਾਂ ਵਾਸਤੇ, ਇੱਥੋਂ ਸਰਕਾਰੀ ਮਹਿਕਮੇ ਵਾਸਤੇ ਸਿੱਧੇ ਨੰਗੇ ਚਿੱਟੇ ਰੂਪ 'ਚ ਕਿਹਾ, ਸਰਕਾਰੀ ਮਹਿਕਮੇ ਖਤਮ ਕਰੋ, ਸਾਰੇ ਜਿਹੜੇ ਮਹਿਕਮੇ ਪ੍ਰਾਈਵੇਟ ਹੋਣੇ ਚਾਹੀਦੇ ਆ। ਕਿਸਾਨੀ ਤੇ ਉਹਨੇ ਸਿੱਧੇ ਕਹਿਤਾ, ਕਿਸਾਨੀ ਤੇ ਜਿਹੜੇ ਤੁਸੀਂ ਖਰੀਦ ਕਰਦੇ ਹੋ, ਤੁਹਾਡਾ ਮੰਡੀਕਰਨ ਸਿਸਟਮ ਹੈ ਸਾਰਾ ਖਤਮ ਹੋਣਾ ਚਾਹੀਦਾ। ਉਹਦੇ ਵਾਸਤੇ ਉਹਨਾਂ ਨੇ ਧੌਣ ਤੇ ਗੋਡਾ ਰੱਖਿਆ ਹੋਇਆ ਤੇ ਨੌਂ ਜੁਲਾਈ ਪਹਿਲਾਂ ਰੱਖੀ ਸੀ, ਕਹਿੰਦੇ ਤੁਹਾਨੂੰ ਵੀਹ ਦਿਨ ਹੋਰ ਦਿੰਦੇ ਆ ਸਮਝੌਤਾ ਕਰਨ ਵਾਸਤੇ। ਇਸ ਕਰਕੇ ਅਮਰੀਕਾ ਵਰਗੇ ਮੁਲਕ, ਯੂਰਪ ਦੇ ਮੁਲਕ ਸਾਰੇ ਇੱਥੋਂ ਦੇ ਸਾਰੇ ਸਿਸਟਮ ਨੂੰ, ਜਿਹੜਾ ਤੁਹਾਡਾ ਮੰਡੀ ਦਾ ਸਿਸਟਮ ਆ, ਤੁਹਾਡੇ ਜਿਹੜੇ ਪਬਲਿਕ ਸੈਕਟਰ ਸੀ, ਉਹਨੂੰ ਖਤਮ ਕਰਨ ਵਾਸਤੇ ਜ਼ੋਰ ਲੱਗਿਆ ਹੋਇਆ। ਤੇ ਜ਼ੋਰ ਇਹ ਨਹੀਂ ਵੀ ਉਹਨਾਂ ਦਾ ਇਕੱਲਿਆਂ ਦਾ ਲੱਗਿਆ ਜ਼ੋਰ, ਜਿਹੜਾ ਜ਼ੋਰ ਜਿਹੜਾ ਇੱਥੋਂ ਆੜੇ ਆਪਣਾ ਮੋਦੀ ਸੀ, ਇੱਥੋਂ ਦੇ ਜਿੰਨੇ ਹੋਰ ਰਹੇ, ਮੋਟੇ ਸਿੰਘ ਮੋਟੇ ਸਿੰਘ ਆਹਲੂਵਾਲੀਆ ਰਿਹਾ, ਮਨਮੋਹਨ ਸਿੰਘ ਰਿਹਾ, ਇਹਨਾਂ ਸਾਰਿਆਂ ਦਾ ਇੱਕੋ ਯੋਗਦਾਨ ਆ। ਸਾਰੇ ਮਹਿਕਮੇ ਲਗਾਤਾਰ ਖਤਮ ਹੋ ਰਹੇ ਨੇ। ਅੱਜ ਤੁਸੀਂ ਝਾਤੀ ਮਾਰੋ, ਜਿਹੜਾ ਮਹਿਕਮੇ ਤੁਸੀਂ ਕੰਮ ਕਰਦੇ ਹੋ, ਦਸ ਸਾਲ ਪਹਿਲਾਂ ਉੱਥੇ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਹੁੰਦੀ ਸੀ ਤੇ ਅੱਜ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਆ। ਸਿੱਖਿਆ ਵਰਗਾ ਮਹਿਕਮਾ ਜਿਹੜਾ ਜਿਹਨੂੰ ਇਹ ਮੰਨ ਕੇ ਚੱਲਦੇ ਇਨਵੈਸਟਮੈਂਟ ਆ, ਇਹਦੀ ਆਊਟਪੁੱਟ ਲੰਮੇ ਸਮੇਂ 'ਚ ਆਉਣੀ ਹੁੰਦੀ ਆ, ਕਿਉਂਕਿ ਕਿਹਾ ਜਾਂਦਾ ਜਿਹੜੇ ਮੁਲਕ ਨੇ ਤਰੱਕੀ ਕੀਤੀ ਆ ਉੱਥੇ ਉਹ ਸਿੱਖਿਆ ਦੇ ਤਹਿਤ ਹੀ ਕਰਦਾ, ਸਿੱਖਿਆ ਉੱਥੋਂ ਦੀ ਵਧੀਆ ਹੋਣੀ ਚਾਹੀਦੀ ਆ। ਪਰ ਇਹਨਾਂ ਨੇ ਸਿੱਖਿਆ ਦੇ ਵਿੱਚ ਪਬਲਿਕ ਪ੍ਰਾਈਵੇਟ ਢਾਂਚਾ ਖੜਾ ਕਰਤਾ। ਇੱਥੇ ਪ੍ਰਾਈਵੇਟ ਸਰਕਾਰੀ ਸਕੂਲਾਂ ਦੇ ਵਿੱਚ ਦੁੱਗਣੀਆਂ ਤਨਖਾਹ ਤੇ ਟੀਚਰ ਭਰਤੀ ਕੀਤੇ ਹੋਏ ਨੇ। ਤੁਹਾਡਾ ਪੈਨਸ਼ਨ ਸਿਸਟਮ ਖਤਮ ਕਰਤਾ, ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਨਹੀਂ ਮਿਲਦਾ। ਇੱਥੋਂ ਜਿਹੜੇ ਭੱਤੇ ਮਿਲਦੇ ਸੀ ਪੇਂਡੂ ਭੱਤੇ ਵਰਗੇ, ਉਹ ਤੁਹਾਡੇ ਭੱਤੇ ਬੰਦ ਕਰਤੇ। ਇੱਥੋਂ ਦੇ ਜਿਹੜੇ ਤੁਹਾਡੇ ਮੁਲਾਜ਼ਮਾਂ ਦੇ ਕੱਟ ਸੀ ਉਹ ਲਗਾਤਾਰ ਲਾਏ ਜਾ ਰਹੇ ਨੇ। ਇੱਥੋਂ ਦੀ ਜਿਹੜੇ ਭਗਵੰਤ ਮਾਨ ਦੀ ਸਰਕਾਰ ਆ, ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਹਰੇਕ ਮਹੀਨੇ ਹਜ਼ਾਰਾਂ ਕਰੋੜ ਰੁਪਇਆ ਲੋਨ ਲੈ ਕੇ ਫੇਰ ਤੁਹਾਨੂੰ ਤਨਖਾਹ ਦਿੰਦੀ ਆ ਤੇ ਕਰਜ਼ਾ ਚੱਕ ਚੱਕ ਕੇ ਦੇਖ ਲਓ ਪਿਛਲੇ ਦੋ ਸਾਲਾਂ ਦਾ ਰਿਕਾਰਡ। ਜੇ ਕਿਤੇ ਲੋਨ ਲੈਣ 'ਚ ਇਹਨੂੰ ਮਿੰਟ ਦਸ ਵੀਹ ਦਿਨ ਲੇਟ ਹੋ ਜਾਣ ਤਾਂ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇ ਸਕਦੇ। ਇਸ ਮਹੀਨੇ ਦੇ ਬਿੱਲ ਤਨਖਾਹ ਦੇ ਕਰਦੇ ਪਚਾਸੀ ਕਰੋੜ ਦਾ ਲੋਨ ਕਿਤੇ ਪਾਸ ਹੋਣ 'ਚ ਲੇਟ ਹੋ ਗਿਆ, ਤਨਖਾਹ ਅਜੇ ਤੱਕ ਦੇ ਨਹੀਂ ਸਕੇ। ਪਿਛਲੇ ਮਹੀਨੇ ਲੋਨ ਲੈ ਕੇ ਫੇਰ ਤਨਖਾਹ ਦਿੱਤੀ। ਜਿਹੜੇ ਮੁਲਾਜ਼ਮ ਰਿਟਾਇਰ ਹੋਏ ਨੇ, ਜਿਹਨੂੰ ਹਾਈ ਕੋਰਟ ਵੀ ਕਹਿੰਦੇ, ਸੁਪਰੀਮ ਕੋਰਟ ਵੀ ਕਹਿੰਦੀ ਆ ਵੀ ਉਹਨਾਂ ਦੇ ਬਕਾਏ ਸਮੇਂ ਸਿਰ ਮਿਲ ਜਾਣੇ ਚਾਹੀਦੇ ਆ, ਇਹ ਉਹਨਾਂ ਨੂੰ ਬਕਾਏ ਦੇਣ ਦੇ ਵਿੱਚ, ਉਹਨਾਂ ਦੇ ਜੀਪੀਐਫ ਦੇਣ ਦੇ ਵਿੱਚ, ਉਹਨਾਂ ਦੇ ਲੀਵ ਇਨਕੈਸ਼ਮੈਂਟ ਦੇਣ ਦੇ ਵਿੱਚ ਇਹ ਫੇਲ ਆ ਸਰਕਾਰ। ਇਸ ਕਰਕੇ ਸਰਕਾਰਾਂ ਕੋਈ ਹੋਣ, ਇਹ ਮੁਲਾਜ਼ਮਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਵਿਰੋਧ ਚ ਲਗਾਤਾਰ ਫੈਸਲੇ ਲਏ ਜਾ ਰਹੇ ਆ। ਮਜ਼ਦੂਰਾਂ ਦੀ ਮਜ਼ਦੂਰੀ ਆ ਪੰਜਾਬ ਸਰਕਾਰ ਹੁਣੇ ਫੈਸਲਾ ਕਰਕੇ ਹਟੀ ਆ, ਜਿਹੜੇ ਅੱਠ ਘੰਟੇ ਦੀ ਸੀ ਕਹਿੰਦੇ ਬਾਰਾਂ ਘੰਟੇ ਤੁਸੀਂ ਕੰਮ ਲੈ ਸਕਦੇ ਉਹਨਾਂ ਤੋਂ। ਇਸ ਕਰਕੇ ਜੇ ਤੁਸੀਂ ਸੋਚੋ ਭਗਵੰਤ ਮਾਨ ਕਿਤੇ ਹੋਰ ਆ ਤੇ ਮੋਦੀ ਕੋਈ ਹੋਰ ਆ ਜਾਂ ਮਮਤਾ ਬੈਨਰਜੀ ਕੋਈ ਹੋਰ ਆ, ਕਿਸੇ 'ਚ ਕੋਈ ਫਰਕ ਨਹੀਂ। ਸਾਰੀਆਂ ਸਰਕਾਰਾਂ ਸਾਰੇ ਫੈਸਲੇ ਤਾਹਾਂ ਤੋਂ ਜਿਵੇਂ ਘੁੰਡੀ ਮਰੋੜੀ ਜਾ ਰਹੀ ਹੈ ਜੋ ਉੱਥੇ ਵਰਲਡ ਬੈਂਕ ਦੁਆਰਾ, ਇਹ ਉਵੇਂ ਘੁੰਡੀ ਥੱਲੇ ਮਰੋੜ ਕੇ ਨੰਗੇ ਚਿੱਟੇ ਰੂਪ ਦੇ ਵਿੱਚ ਤੁਹਾਡੇ ਤੇ ਲਾਗੂ ਕਰ ਰਹੇ ਨੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਲੜਾਈ ਜਿਵੇਂ ਠੰਡੀ ਪੈ ਰਹੀ ਹੈ, ਗੱਲ ਦੁੱਖ ਵਾਲੀ ਗੱਲ ਹੀ ਆ। ਇਹ ਜਿਹੜੇ ਹੜਤਾਲਾਂ ਜਿਹੜੀਆਂ ਹੁੰਦੀਆਂ ਸੀ ਨਾ, ਅੱਜ ਤੋਂ ਦਸ ਸਾਲ ਪਹਿਲਾਂ, ਤੁਸੀਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰੋ, ਪੂਰੀ ਦੁਨੀਆ ਚਰਚਾ ਦਾ ਵਿਸ਼ਾ ਬਣਦੀਆਂ ਸੀ, ਪੂਰੇ ਕੰਮ ਕਾਜ ਠੱਪ ਹੁੰਦੇ ਸੀ। ਪਰ ਅੱਜ ਬੈਂਕਿੰਗ ਸਿਸਟਮ ਵੀ ਠੱਪ ਨਹੀਂ ਹੁੰਦਾ, ਅੱਜ ਰੇਲਵੇ ਵੀ ਠੱਪ ਨਹੀਂ ਹੁੰਦਾ। ਇਹਨਾਂ ਹੜਤਾਲਾਂ ਦੇ ਨਾਲ ਅੱਧ ਪਚੱਧ ਜਿਹੜਾ ਅਸਰ ਘਟ ਗਿਆ ਤੇ ਮੁਲਾਜ਼ਮਾਂ ਦੀ ਜਿਹੜੀ ਲੜਾਈ ਹੈ ਜੇ ਕਮਜ਼ੋਰ ਹੋ ਰਹੀ ਆ। ਤੇ ਜੇ ਇਸੇ ਤਰ੍ਹਾਂ ਰਹੀ ਤਾਂ ਆਪਾਂ ਵੀ ਇਸ ਛੋਟੀ ਲੜਾਈ ਦੇ ਨਾਲ ਇਹ ਜਿਹੜੇ ਸਰਕਾਰੀ ਮਹਿਕਮੇ ਬਚਾਉਣ ਦੀ ਗੱਲ ਆ ਜਾਂ ਪਬਲਿਕ ਸੈਕਟਰ ਬਚਾਉਣ ਦੀ ਗੱਲ ਆ, ਇਹ 'ਚ ਕਾਮਯਾਬ ਨਹੀਂ ਹੋ ਸਕਣਾ। ਤੇ ਪੰਜਾਬ ਸਰਕਾਰ ਆ ਜਿਹੜੀ ਜਿਹੜਾ ਦਿਵਾਲਾ ਨਿਕਲ ਚੁੱਕਿਆ, ਜੇ ਇਹੀ ਹਾਲਾਤ ਰਹੇ ਤੁਸੀਂ ਮਤ ਉਮੀਦ ਕਰੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਤਨਖਾਹਾਂ ਮਿਲਣਗੀਆਂ। ਜਿਹੜੇ ਹਿਸਾਬ ਨਾਲ ਕਰਜ਼ਾ ਨੇ ਜਦੋਂ ਆਇਆ ਦੋ ਲੱਖ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਸੀ, ਅੱਜ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਇਹਨਾਂ ਨੇ ਕਰਤਾ। ਸਾਰਾ ਕੁਝ ਵੇਚਤਾ, ਸਾਰਾ ਕੁਝ ਕੋਈ ਦੇ ਵੀ ਨਹੀਂ ਰਹੇ। ਦੋ ਹਜ਼ਾਰ ਵੀਹ ਤੋਂ ਮੁਲਾਜ਼ਮ ਭਰਤੀ ਹੋ ਕਰ ਜਿਹੜੇ ਕਰ ਰਹੇ ਆ, ਉਹਨਾਂ ਨਿਗੂਣੀ ਤਨਖਾਹ ਤਨਖਾਹ ਹੀ ਹੈ ਨਹੀਂ ਉਹਨਾਂ ਦੀ। ਤੁਸੀਂ ਸੋਚ ਕੇ ਦੇਖੋ, ਪੁੱਛ ਕੇ ਦੇਖੋ ਉਹਨਾਂ ਦੀ।
ਤੇ ਦਿੱਤਾ ਕੁਝ ਨਹੀਂ। ਨਾ ਦੇਣ ਦੇ ਬਾਵਜੂਦ ਵੀ ਇਹ ਤਨਖਾਹ ਦਾ ਇਹਨਾਂ ਪੰਜਾਬ ਸਰਕਾਰ ਦਾ ਦਿਵਾਲਾ ਨਿਕਲਿਆ ਹੋਇਆ। ਇਸ ਕਰਕੇ ਲੜਾਈਆਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਮੁਲਾਜ਼ਮਾਂ ਨਾਲ ਸਰਨਾ ਨਹੀਂ, ਮਜ਼ਦੂਰਾਂ ਨਾਲ ਸਰਨਾ ਨਹੀਂ, ਕਿਸਾਨਾਂ ਨਾਲ, ਸਾਰੇ ਇਕੱਠੇ ਹੋ ਕੇ ਵਪਾਰੀਆਂ ਨੂੰ ਵੀ, ਵਪਾਰੀ ਮਤ ਸੋਚਣ ਵੀ ਇਹ ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰਦੇ ਆ ਜੋ ਸਾਡੇ ਵਾਸਤੇ ਫਾਇਦੇਮੰਦ ਆ। ਇਹ ਵੱਡੇ ਵੱਡੇ ਜਿੱਥੇ ਮਾਲ ਆਈ ਜਾਂਦੇ ਨੇ, ਤੁਹਾਡੇ ਹਜ਼ਾਰਾਂ ਜਿਹੜੇ ਦੁਕਾਨਦਾਰੀ ਖਤਮ ਹੋ ਰਹੀਆਂ, ਦੁਕਾਨਾਂ ਵਿਹਲੀਆਂ ਨੇ, ਦੁਕਾਨਾਂ ਖੁੱਲ੍ਹਦੀਆਂ ਨੇ, ਬੰਦ ਹੋ ਜਾਂਦੀਆਂ ਨੇ, ਕਿਸੇ ਕੋਲ ਕੰਮ ਨਹੀਂ ਹੈ। ਇਸ ਕਰਕੇ ਏਕਤਾ ਤੋਂ ਬਿਨਾਂ ਸਾਡੇ ਕੋਲ ਕੋਈ ਹੱਲ ਨਹੀਂ ਤੇ ਇਹ ਤੋਂ ਬਿਨਾਂ ਆਉਣ ਵਾਲੇ ਸਮੇਂ 'ਚ ਗੁਜ਼ਾਰਾ ਵੀ ਕੋਈ ਨਹੀਂ। ਸਾਰੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ।